Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਪੰਜਾਬ ਵਿੱਚ ਤੇਜ਼ੀ ਨਾਲ ਵਾਪਰ ਰਹੀਆਂ ਘਟਨਾਵਾਂ ਨੇ ਪੰਜਾਬ ਦੇ ਰਾਜਸੀ ਦ੍ਰਿਸ਼ ਨੂੰ ਬਦਲ ਕੇ ਰੱਖ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਤਾਂ ਇਹ ਤਸਵੀਰ ਬਿਲਕੁਲ ਹੀ ਵੱਖਰੇ ਢੰਗ ਨਾਲ ਉੱਭਰ ਕੇ ਸਾਹਮਣੇ ਆ ਰਹੀ ਹੈ। ਜਿਸ ਤਰ੍ਹਾਂ ਦੇ ਨਤੀਜੇ ਆਏ, ਨਤੀਜਿਆਂ ਤੋਂ ਬਾਅਦ ਪਾਰਟੀਆਂ ਦੇ ਅੰਦਰ ਜਿਸ ਤਰ੍ਹਾਂ ਦੇ ਮੰਥਨ ਸ਼ੁਰੂ ਹੋਏ, ਉਹਨਾਂ ਮੰਥਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਉਹ Shiromani ਅਕਾਲੀ ਦਲ ਹੈ, ਜਿਹੜਾ ਸੌ ਸਾਲ ਤੋਂ ਵੱਧ ਦੀ ਉਮਰ ਦਾ ਹੋ ਚੁੱਕਾ ਹੈ ਤੇ ਉਸ ਦੇ ਵਿੱਚ ਹੁਣ ਜਿਸ ਢੰਗ ਦੇ ਨਾਲ ਚੋਣਾਂ ਵਿੱਚ ਨਤੀਜੇ ਆਏ ਆ, ਉਸ ਨੂੰ ਲੈ ਕੇ ਬੜਾ ਵੱਡਾ ਜਿਹੜਾ ਰਫੜ ਖੜਾ ਹੋਇਆ ਤੇ ਪਾਰਟੀ ਦੇ ਅੰਦਰ ਇੱਕ ਤਰ੍ਹਾਂ ਦਾ ਖਲਾਰਾ ਪੈ ਗਿਆ ਤੇ ਲੋਕ ਇਹ ਦੇਖ ਰਹੇ ਹੈ ਕਿ ਕੀ Shiromani ਅਕਾਲੀ ਦਲ ਹੁਣ ਦੋ ਫਾੜ ਹੋਏਗਾ ਜਾਂ ਹੋ ਚੁੱਕਾ ਹੈ, ਜਾਂ ਇਸ ਦੇ ਅੰਦਰ ਕੋਈ ਨਵੀਂ ਧਿਰ ਉੱਭਰ ਕੇ ਸਾਹਮਣੇ ਆਏਗੀ ਤਾਂ Shiromani ਅਕਾਲੀ ਦਲ ਫੇਰ ਅੱਗੇ ਵਧੇਗਾ। ਕੱਲ੍ਹ ਦਾ ਦਿਨ Shiromani ਅਕਾਲੀ ਦਲ ਦੇ ਇਤਿਹਾਸ ਵਿੱਚ ਬੜਾ ਮਹੱਤਵਪੂਰਨ ਦਿਨ ਹੈ ਔਰ ਇਸ ਦਿਨ ਦੇ ਉੱਤੇ ਪਾਰਟੀ ਦੇ ਪ੍ਰਧਾਨ sukhbirsinghbadal ਨੇ ਜਿਹੜੀ ਬਗਾਵਤ ਉਸ ਦੇ ਖਿਲਾਫ ਉੱਠੀ ਸੀ, ਜਲੰਧਰ ਦੇ ਵਿੱਚ ਮੀਟਿੰਗਾਂ ਹੋਈਆਂ, ਕੱਲ੍ਹ ਵੀ ਮੀਟਿੰਗ ਸੀ ਬਾਗੀ ਆਗੂਆਂ ਦੀ, ਜਿਹਦੇ ਵਿੱਚ ਪੁਰਾਣੇ ਕੇ ਸਰਦਾਰ prakashsinghbadal ਦੇ ਸਮੇਂ ਦੇ ਸਥਾਪਿਤ ਅਕਾਲੀ ਆਗੂ ਬਹੁਤ ਵੱਡੀ ਗਿਣਤੀ 'ਚ ਸ਼ਾਮਲ ਹੋਏ। ਤਾਂ ਇਸ ਮੀਟਿੰਗ ਦੇ ਲਈ ਮੁੱਖ ਭੂਮਿਕਾ ਜਿਹੜੀ ਹੈ ਉਹ ਕੁਲਦੀਪ ਸਿੰਘ ਵਡਾਲਾ ਦੇ ਮੁੰਡੇ ਨੇ ਨਿਭਾਈ ਹੈ ਤੇ ਇਹ ਜਿਹੜੀ ਕੱਲ੍ਹ ਦੀ ਮੀਟਿੰਗ ਹੋਈ ਹੈ ਪਿੰਡ ਵਡਾਲਾ 'ਚ ਹੀ ਹੋਈ ਹੈ। ਦੂਸਰੇ ਪਾਸੇ Shiromani ਅਕਾਲੀ ਦਲ ਦੇ ਪ੍ਰਧਾਨ ਤੋਂ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਉਹ ਪਾਰਟੀ ਨੂੰ ਸੰਭਾਲਣ ਦੇ ਲਈ ਯਤਨ ਕਰਨਗੇ, ਪਰ ਉਹਨਾਂ ਨੇ ਆਪਣੀ ਪੈਰਲਲ ਮੀਟਿੰਗ ਲਾ ਕੇ ਇੱਕ ਦੋ ਫਾੜ ਹੋਣ ਦਾ ਜਿਹੜਾ ਰਾਹ ਹੈ ਉਹ ਖੋਲ੍ਹ ਦਿੱਤਾ। ਉਹਨਾਂ ਨੇ ਬੇਸ਼ੱਕ ਆਪਣੇ ਹਲਕਾ ਇੰਚਾਰਜ ਜਿਹੜੇ ਨੇ ਉਹਨਾਂ ਦੀਆਂ ਮੀਟਿੰਗਾਂ ਸੱਦੀਆਂ, ਜ਼ਿਲ੍ਹਾ ਇੰਚਾਰਜਾਂ ਦੀਆਂ ਮੀਟਿੰਗਾਂ ਸੱਦੀਆਂ ਤੇ ਉਹਦੇ ਵਿੱਚ ਉਹਨਾਂ ਨੇ ਮੀਟਿੰਗਾਂ ਨੇ ਉਹਦੇ ਵਿੱਚ ਭਰੋਸਾ ਪ੍ਰਗਟ ਕੀਤਾ। ਭਾਵੇਂ ਕਿ ਰਸਮੀ ਤੌਰ ਤੇ sukhbirsinghbadal ਨੇ ਉੱਥੇ ਆਪਣਾ ਅਸਤੀਫਾ ਪੇਸ਼ ਕੀਤਾ ਤੇ ਅਸਤੀਫਾ ਮੀਟਿੰਗ ਨੇ ਰੱਦ ਕਰ ਦਿੱਤਾ। ਦੂਸਰੇ ਪਾਸੇ ਜਿਹੜੀ ਬਾਗੀ ਅਕਾਲੀ ਆਗੂਆਂ ਦੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਹੈ ਉਸ ਦੇ ਵਿੱਚ ਇੱਕ ਤਾਂ ਉਹਨਾਂ ਨੇ ਕਿਹਾ ਕਿ Shiromani ਅਕਾਲੀ ਦਲ ਜਿਹੜਾ ਹੈ ਉਹ ਪੰਥ ਤੇ ਪੰਜਾਬ ਦੇ ਹਿੱਤਾਂ ਲਈ ਕੰਮ ਕਰੇਗਾ। ਜਿਹੜੀਆਂ ਕੁਤਾਹੀਆਂ ਜਾਂ ਘਾਟਾਂ ਜਾਂ ਕਮੀਆਂ ਹੋਈਆਂ ਉਹਨਾਂ ਤੋਂ ਜਾਂ ਉਹਨਾਂ ਤੋਂ ਜਿਹੜੀਆਂ ਗਲਤੀਆਂ ਹੋਈਆਂ ਉਹਦੇ ਲਈ ਉਹ akaltakat ਤੇ ਜਾਣਗੇ, ਉਹਦੀ ਭੁੱਲ ਬਖਸ਼ਾਉਣਗੇ। ਔਰ ਨਾਲ ਦੀ ਨਾਲ ਉਹਨਾਂ ਨੇ ਜਿਹੜੀ ਸਭ ਤੋਂ ਵੱਡਾ ਫੈਸਲਾ ਲੱਗਦਾ ਹੈ ਉਹਨਾਂ ਦਾ ਪੋਲੀਟੀਕਲ, ਕਿ ਉਹ ਇੱਕ ਜੁਲਾਈ ਤੋਂ ਅਕਾਲੀ ਦਲ ਬਚਾਓ ਲਹਿਰ ਪੰਜਾਬ ਵਿੱਚ ਸ਼ੁਰੂ ਕਰਨ ਜਾ ਰਹੇ ਹੈ। ਇਹ ਜਿਹੜੀ ਸਾਰੀ ਸਥਿਤੀ ਬਣੀ ਹੈ ਦੋਨੋਂ ਪਾਸਿਆਂ ਤੋਂ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ ਕਿ ਇਹ ਅੱਗੇ ਕੀ ਰੁਖ ਅਖਤਿਆਰ ਕਰੇਗੀ।
ਤੇ ਕਿਸ ਦਿਸ਼ਾ 'ਚ ਅੱਗੇ ਵਧੇਗੀ ਤੇ ਕੀ ਕੀ ਇਹਦੇ ਜਿਹੜੇ ਹੈ ਅਸਰ ਪੈਣਗੇ ਤੇ ਸਿੱਖ ਸਮਾਜ ਇਸ ਨੂੰ ਕਿਸ ਤਰ੍ਹਾਂ ਦੇਖ ਰਿਹਾ ਤੇ ਦੇਖੇਗਾ ਤੇ ਸਿੱਖ ਸਮਾਜ ਕੀ ਚਾਹੁੰਦਾ, ਇਹ ਸਾਰੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਜਰਨਲਿਸਟ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਨੇ ਪਿਛਲੇ ਪੰਜਾਹ ਸਾਲ ਤੋਂ ਲਗਭਗ ਉਸ ਤੋਂ ਵੀ ਵੱਧ ਸਮਾਂ ਜਿਹੜੀ Shiromani ਅਕਾਲੀ ਦਲ ਦੀ ਰਾਜਨੀਤੀ ਹੈ ਉਸ ਨੂੰ ਬੜਾ ਨੇੜਿਓਂ ਦੇਖਿਆ ਔਰ ਜੋ ਵੀ ਸਿੱਖ ਰਾਜਨੀਤੀ ਦੇ ਵਿੱਚ ਘਟਨਾਵਾਂ ਵਾਪਰੀਆਂ ਉੱਨੀ ਸੌ ਸੰਤਾਲੀ ਤੋਂ ਬਾਅਦ ਉਹਨਾਂ ਦਾ ਉਹਨਾਂ ਨੇ ਬੜੀ ਡੂੰਘਾਈ ਨਾਲ ਅਧਿਐਨ ਕੀਤਾ ਹੈ ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਜਿਹੜੀ ਸਥਿਤੀ ਸਾਰੀ ਬਣੀ ਹੈ ਉਹਨਾਂ ਦੀ ਇਸ ਦੇ ਬਾਰੇ ਕੀ ਸੋਚ ਹੈ, ਕੀ ਰਾਏ ਹੈ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂ, ਧੰਨਵਾਦ, ਧੰਨਵਾਦ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਸ ਤਰ੍ਹਾਂ ਕੱਲ ਪਹਿਲਾਂ ਵੀ ਜਲੰਧਰ 'ਚ ਬਾਗੀ ਆਗੂਆਂ ਨੇ ਮੀਟਿੰਗ ਕੀਤੀ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਪੈਰਲਲ ਮੀਟਿੰਗ ਸੱਦ ਲਈ ਅੱਜ, ਕਿਉਂਕਿ ਕੱਲ ਜਿਹੜੀ ਮੀਟਿੰਗ ਸੀਗੀ ਉਹ ਜਲੰਧਰ 'ਚ ਹੋਈ, ਦੂਸਰਾ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਸੱਦੀ ਉਹ ਚੰਡੀਗੜ੍ਹ 'ਚ ਹੋਈ, ਤਾਂ ਜੋ ਕੁਝ ਇਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਇਆ, ਜਿਸ ਤਰ੍ਹਾਂ ਦੇ ਮਤੇ ਪਾਸ ਹੋਏ, ਤੁਹਾਡੀ ਕੀ ਰਾਏ?
ਦੇਖੋ, ਇੱਕ ਤਾਂ ਪਹਿਲੀ ਗੱਲ ਤਾਂ ਇਹ ਵੀ ਇਹ ਉਮੀਦ ਸੀ ਵੀ ਇਹ ਸਾਰਾ ਕੁਝ ਵਾਪਰੇਗਾ, ਤੇ ਕਈ ਵਾਰ ਤਾਂ ਲੋਕ ਕਹਿੰਦੇ ਸੀ ਵੀ ਇਹ ਲੇਟ ਕਿਵੇਂ ਹੋ ਗਿਆ, ਇਹ ਸਾਰਾ ਕੁਝ ਵਾਪਰਿਆ ਕਿਉਂ ਨਹੀਂ, ਇੰਨੀ ਦੇਰੀ ਕਿਉਂ ਹੋ ਗਈ ਹੈ। ਇਹ ਵਾਪਰਨਾ ਹੀ ਸੀ ਸਾਰਾ, ਕਿਉਂਕਿ ਤੀਜੀ ਇਲੈਕਸ਼ਨ ਮੋਟੇ ਲੈਵਲ ਤੇ ਅਸੀਂ ਹਾਰ ਹਾਰ ਗਿਆ ਅਕਾਲੀ ਦਲ। ਸਤਾਰਾਂ ਦੀ ਇਲੈਕਸ਼ਨ ਹਾਰਿਆ, ਬਾਈ ਦੀ ਹਾਰਿਆ, ਫਰਵਰੀ ਬਾਈ ਦੀ ਹਾਰਿਆ, ਹੁਣ ਇਹ ਆ ਜਿਹੜੀ ਲੇਟੈਸਟ ਇਲੈਕਸ਼ਨ ਹੈ ਇਹ ਵੀ।
ਤੇ ਜੇ ਟੋਟਲ ਗਿਣਤੀ ਸਿੱਧੂ ਸਾਹਿਬ ਦੱਸਦੇ ਆ ਕਿ ਪੰਜ ਇਲੈਕਸ਼ਨਾਂ ਜਿਹੜੀਆਂ Shiromani ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਹਾਰ ਚੁੱਕਾ।
ਹਾਂ, ਪੰਜ ਪੰਜ ਤੁਸੀਂ, ਹਾਂ, ਦੂਸਰੀਆਂ ਦੋ ਹੋਰ ਹਾਰ ਚੁੱਕੇ ਆ, ਪੰਜ ਇਲੈਕਸ਼ਨਾਂ ਇਹ ਹਾਰ ਚੁੱਕੇ ਆ, ਬਾਈ ਇਲੈਕਸ਼ਨਾਂ ਵੀ ਹਾਰੇ ਆ ਕਈ ਇਹ, ਤੇ ਪੰਜ ਇਲੈਕਸ਼ਨਾਂ ਉਹਦੀ ਅਗਵਾਈ ਚ ਹਾਰ ਹਟੇ, ਤੇ ਪੰਜ ਇਲੈਕਸ਼ਨਾਂ ਪਿੱਛੋਂ ਪਾਰਟੀ ਦਾ ਰਹਿੰਦਾ ਕੀ ਹੁੰਦਾ।
ਜੀ ਜੀ
ਹੁਣ ਤੁਸੀਂ ਇਸ ਵਾਰ ਦੇਖੋ, ਤੁਸੀਂ ਇਹਨਾਂ ਦੀਆਂ ਜ਼ਮਾਨਤਾਂ ਹੀ ਹੋ ਗਈਆਂ ਦਸ ਦੀਆਂ ਜ਼ਬਤ ਤੇ ਤੇਰਾਂ ਚੋਂ, ਤੇ ਇਹ ਇਹ ਹੁਣ ਇਸ ਕਿਸਮ ਦੀ ਹਾਲਤ ਹੋ ਗਈ ਪਾਰਟੀ ਦੀ, ਤਾਂ ਇਹਦੇ ਵਿੱਚ ਰੌਲੇ ਪੈਣੇ, ਭੱਜਣਾ ਦੌੜਨਾ। ਪਰ ਇਹਦੇ ਵਿੱਚ ਕਮਾਲ ਕਮਾਲ ਦੀ ਗੱਲ ਇਹ ਹੈ ਵੀ ਜਿਹੜੇ ਬੰਦੇ ਪਾਰਟੀ ਦੇ ਵਿੱਚੋਂ ਨਿਕਲ ਕੇ ਕੱਲ ਇਹ ਬਡਾਲਾ ਪਿੰਡ ਦੇ ਵਿੱਚ ਅਹ ਕੁਲਦੀਪ ਸਿੰਘ ਬਡਾਲੇ ਦੇ ਘਰ 'ਚ ਉਹਦੇ ਲੜਕੇ ਲੜਕੇ ਕੋਲੇ, ਹੁਣ ਚਲੋ ਜੀ ਉਹ ਤਾਂ ਹੈ ਨਹੀਂ ਅੱਜ ਕੱਲ੍ਹ ਦੁਨੀਆ ਤੇ, ਤੇ ਉਸ ਦੇ ਘਰੇ ਜਿਹੜਾ ਸਾਰਾ ਮੀਟਿੰਗ ਜਿੰਨੇ ਬੰਦੇ ਹੋਏ ਆ, ਮੈਂ ਉਹਨੂੰ ਮੋਟੇ ਲੈਵਲ ਤੇ ਕਹਾਂ, ਉਹ ਅੰਗਰੇਜ਼ੀ ਵਿੱਚ ਇੱਕ ਸ਼ਬਦ ਹੈ ਰਿਫ ਰੈਫ, ਮਤਲਬ ਕਿ ਵੀ ਇੱਧਰ ਉੱਧਰ ਦਾ ਮਾੜਾ ਮੋਟਾ ਜਿਹਾ ਇਕੱਠਾ ਹੋਇਆ। ਇਹਨਾਂ ਚੋਂ ਕੋਈ ਬੰਦੇ ਦੀ ਆਪ ਦਾ ਬੇਸ ਨਹੀਂ, ਕਿਸੇ ਬੰਦੇ ਦਾ ਆਪਣਾ ਬੇਸ ਨਹੀਂ। ਇਹ politics 'ਚ ਜੁੜੇ ਸੀ ਅਕਾਲੀ ਦਲ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਇੱਕ ਵੱਡੇ ਲੀਡਰ ਕੱਦ ਹੋਣ ਕਰਕੇ ਜਿਹੜਾ ਜਿਹਨੂੰ ਉਹ ਟਿਕਟ ਦਿੰਦਾ ਸੀ ਜਿੱਤ ਜਾਂਦੇ ਹੁੰਦੇ ਸੀ। ਇਹ ਮਤਲਬ ਕਿ ਚਾਹੁੰਦੇ ਆ ਵੀ ਉਹ ਸਾਨੂੰ ਜਿਤਾ ਸਕਦਾ ਕਿ ਨਹੀਂ। ਹੁਣ ਇਹਨਾਂ ਨੂੰ ਲੱਗਦਾ ਸੁਖਬੀਰ ਤਾਂ ਸਾਨੂੰ ਜਿਤਾ ਨਹੀਂ ਸਕਦਾ, ਪੰਜ ਇਲੈਕਸ਼ਨਾਂ ਵੀ ਹਾਰ ਗਏ ਸੀ, ਅਸੀਂ ਇਹਦੇ 'ਚ ਕਿਵੇਂ ਬੈਠੀਏ। ਹੁਣ ਉਹ ਆਪਦੀ ਸਰਵਾਈਵਲ politics ਵਿੱਚ ਉਹਨਾਂ ਤੋਂ ਉਹਨਾਂ ਨੇ ਜਿਹੜਾ ਜਿਹੜਾ politics ਦੇ ਵਿੱਚ ਜਿਹੜਾ ਕੁਛ ਉਹਨਾਂ ਨੇ ਮਾਣਿਆ ਸਾਰਾ ਕੁਛ, ਤੇ ਉਹਨਾਂ ਨੇ politics ਹੀ ਬਹੁਤਿਆਂ ਨੇ ਕੀਤੀ ਹੈ ਬਿਜ਼ਨਸ ਲਈ, ਆਪਣੇ ਆਪਣੇ ਫਾਇਦੇ ਲਈ, ਕੋਈ ਪੰਜਾਬ ਲਈ politics ਤਾਂ ਕੀਤੀ ਨਹੀਂ ਇਹਨਾਂ ਦੇ ਇਹਨਾਂ ਬਹੁਤੇ ਬੰਦਿਆਂ ਨੇ। ਤੇ ਇਹ ਇਹ ਸਾਰੇ ਬੰਦੇ ਉਹੀ ਆ ਤੇ ਉਹ ਬੈਠੇ ਆ ਇੱਥੇ। ਤੇ ਇੱਧਰਲੇ ਪਾਸੇ ਇਹ ਇਹ ਠੀਕ ਹੈ ਵੀ ਹੁਣ ਬਾਦਲ, ਸੁਖਬੀਰ ਬਾਦਲ ਚ ਵੀ ਬਹੁਤ, ਇਸ ਕੈਂਪ 'ਚ ਵੀ ਬਹੁਤ ਨੁਕਸ ਹੈ, ਕੋਈ ਸ਼ੱਕ ਨਹੀਂ। ਇਹਨਾਂ ਨੇ ਵੀ ਪਾਵਰ ਇੰਜੋਏ ਕੀਤੀ ਹੈ, ਪਰ ਇਹਨਾਂ ਨੇ ਪਾਵਰ ਇਹਨਾਂ ਨੂੰ ਦਿੱਤੀ ਹੈ। ਇਹ ਉਦੋਂ ਬਾਦਲ ਦੇ ਗੁਣ ਗਾਉਂਦੇ ਸੀਗੇ ਤਾਂ ਜਿਹੜੇ ਸਾਰੇ ਬਡਾਲੇ ਵਾਲੇ ਇਕੱਠੇ ਹੋਏ ਸੀ, ਇਹਨਾਂ ਨੂੰ ਪਾਵਰ ਉਹਨਾਂ ਤੋਂ ਲਈ ਹੈ। ਉਹਨਾਂ ਦੇ ਜਾਂ ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ ਚੋਲੇ ਦੀਆਂ ਕਲੀਆਂ ਫੜੀ ਫੜੀਆਂ ਪਏ ਸੀ ਇਹਨਾਂ ਨੇ, ਆਪਣਾ ਕੋਈ ਹੋਂਦ ਨਹੀਂ। ਹੁਣ ਬੀਬੀ ਜੰਗੀਰ ਕੌਰ ਦੇਖੋ, ਜੇ ਫਰਜ਼ ਕੀਤਾ ਟਿਕਟ ਮਿਲੂਗੀ ਤਾਂ ਇਸੇ ਤਰੀਕੇ ਨਾਲ ਚੰਦੂ ਮਾਜਰੇ ਦਾ ਵੀ ਆਪਣਾ ਕੋਈ ਜਾਤੀ ਲੈਵਲ ਤੇ ਉਸ ਕਿਸਮ ਦਾ ਉਹ ਸਾਰਾ ਜਿਹੜਾ ਉਹ ਉਹਦਾ ਕੋਈ ਰੈਪੂਟੇਸ਼ਨ ਆਪਣੇ ਲੈਵਲ ਤੇ ਕਿਤੇ ਨਹੀਂ ਲੜ ਸਕਦਾ। ਸਵਾਲ ਹੈ ਵੀ ਆਜ਼ਾਦ ਹਸਤੀ politics ਵਿੱਚ ਬਣੀ ਹੋਵੇ ਤੁਹਾਡੀ, ਉਹ ਨਹੀਂ, ਤੁਸੀਂ ਕਿਸ ਨਾਲ ਜੁੜ ਕੇ ਬਣੇ ਹੋਏ ਹੋ, ਤੇ ਇੱਕ ਇਹ ਫਰਕ ਹੈ। ਹਾਂਜੀ,
ਵੈਸੇ ਵੀ ਉਹਦੇ ਚ ਸਭ ਉਹ ਲੋਕ ਸ਼ਾਮਲ ਨੇ ਜਿਨ੍ਹਾਂ ਨੇ ਲੋਕਾਂ ਨੇ ਚੋਣਾਂ ਵਿੱਚ ਉਹਨਾਂ ਨੂੰ ਰੱਦ ਕੀਤਾ ਹੋਇਆ।
ਰੱਦ ਕੀਤਾ ਹੋਇਆ, ਬਿਲਕੁਲ ਰੱਦ ਰੱਦ ਵੀ ਭੈੜੇ ਤਰੀਕੇ ਨਾਲ ਕੀਤਾ। ਜਿਵੇਂ ਹੁਣ ਚੰਦੂ ਮਾਜਰੇ ਦੀ ਤਾਂ ਜ਼ਮਾਨਤ ਜ਼ਬਤ ਹੋਈ ਹੈ, ਤੁਸੀਂ ਇਹਦਾ ਕੀ ਜਵਾਬ ਦਿਓਗੇ ਵੀ ਭਾਈ ਤੁਸੀਂ ਉਸ ਪਹਿਲਾਂ ਉੱਥੇ ਤੁਸੀਂ ਐਮਪੀ ਹੁੰਦੇ ਹੋ ਉਸ ਏਰੀਏ ਦੇ, ਹੁਣ ਤੁਹਾਡੀ ਜ਼ਮਾਨਤ ਜ਼ਬਤ ਹੁੰਦੀ ਹੈ, ਇਹਦਾ ਮਤਲਬ ਵੀ ਤੁਸੀਂ ਅਨਸਰੇਬਲ ਹੋ ਨਾ ਸਾਰੀ ਉਸ ਸੀਟ ਦੇ ਵਿੱਚ ਲੋਕਾਂ ਪ੍ਰਤੀ। ਇਹ ਇਹ ਹੈ, ਤੁਸੀਂ ਇਹ ਨਹੀਂ ਕਹਿ ਸਕਦੇ ਵੀ ਚਲੋ ਮੈਂ ਉਹਨਾਂ ਨੇ ਮੈਨੂੰ ਹਰਾਤਾ ਜਾਂ ਪਾਰਟੀ ਬਾਦਲ ਦੀਆਂ ਨੀਤੀਆਂ ਕਰਕੇ ਹਟਾਇਆ। ਤੁਹਾਡਾ ਪਰਸਨਲ ਰਸੂਖ ਕੀ ਹੈ? ਪਰਸਨਲ ਰਸੂਖ ਵੀ ਮੈਟਰ ਕਰਦਾ ਸਾਰੇ ਲੈਵਲ ਤੇ। ਜੇ ਬਠਿੰਡੇ ਚੋਂ ਉਹ ਜਿੱਤਿਆ, ਜਿਹੜੀ ਬਾਦਲ ਦੀ, ਸੁਖਬੀਰ ਬਾਦਲ ਦੀ ਵਾਈਫ ਜਿੱਤੀ ਹੈ ਜਿਹੜੀ ਹਰਸਿਮਰਤ harsimratkaurbadal ਜਿੱਤੀ ਹੈ, ਉਹਦਾ ਪਰਸਨਲ ਵੀ ਤਿੰਨ ਇਲੈਕਸ਼ਨਾਂ ਜਿੱਤੀ ਹੈ, ਉਹਦੇ ਕੋਲੇ ਸਾਰਾ ਇਲੈਕਸ਼ਨ ਵਾਲਾ ਸਾਰਾ ਕੁਝ, ਲੋਕਾਂ ਨਾਲ ਮੇਲ ਮਿਲਾਪ, ਉਹ ਸਾਰਾ ਕੁਛ ਨਾ ਕੁਛ ਤਾਂ ਰੱਖਿਆ ਹੀ ਹੋਊਗਾ, ਖਾਲੀ ਲੈਵਲ ਤੇ ਨਹੀਂ ਹੈ ਇਹ।
ਹਰਸਿਮਰਤ ਕੌਰ, ਹਰਸਿਮਰਤ।
ਉਹਨੇ ਇਸ ਕੀਤਾ ਸਾਰਾ ਕੁਛ। ਇਹ ਜਿਹੜਾ ਹੈ ਅਕਾਲੀ ਦਲ ਦੇ ਜਿਹੜੇ ਦੂਜੇ ਬੰਦੇ ਆ ਕਰ ਨਹੀਂ ਸਕਦੇ। ਅਕਾਲੀ ਦਲ ਦੀ ਆਪਾਂ ਪਹਿਲਾਂ ਵੀ ਕਹਿੰਦੇ ਆ ਵੀ ਇਹਨਾਂ ਚੋਂ ਕੋਈ ਬੰਦੇ ਚਾਰ ਉੱਠਣ, ਕੁਰਬਾਨੀ ਕਰਨ ਤੇ ਆਪਣੀ ਕੋਈ ਪਾਲਿਸੀ ਪ੍ਰੋਗਰਾਮ ਦੱਸਣ ਵੀ ਅਸੀਂ ਇਸ ਤੇ ਪੰਜਾਬ ਦੀ ਇਲੈਕਸ਼ਨ ਲੜਨੀ ਆ, ਇਸ ਉੱਤੇ ਅਸੀਂ ਪੰਜਾਬ ਦੀ politics ਕਰਨੀ ਆ, ਇਸ ਇਸ਼ੂ ਤੇ ਕਰਨੀ ਆ, ਇਸ ਮੁੱਦੇ ਤੇ ਕਰਨੀ ਆ। ਇਹ ਤਾਂ ਹੈ ਨਹੀਂ, ਚਿਹਰਿਆਂ ਦੀ ਹੈ।
ਪਰ ਸਿੱਧਾ ਇਸ ਵਾਰ ਤਾਂ ਅਕਾਲੀ ਦਲ ਨੇ ਬਕਾਇਦਾ ਆਪਣਾ ਮੈਨੀਫੈਸਟੋ ਤੇ ਪ੍ਰੋਗਰਾਮ ਦਿੱਤਾ ਸੀ, ਪਰ ਲੋਕਾਂ ਨੇ ਫਿਰ ਵੀ ਉਹਨਾਂ ਨੂੰ ਰੱਦ ਕਰਤਾ।
ਵੇਖੋ, ਮੈਨੀਫੈਸਟੋ ਤਾਂ ਉਹਨਾਂ ਦੇ ਮੈਂਬਰਾਂ ਤੱਕ ਨਹੀਂ ਗਿਆ। ਹਰਚਰਨ ਬੈਂਸ ਨੇ ਲਿਖਤਾ ਉੱਥੇ ਹੀ ਪਿਆ ਹੈੱਡ ਆਫਿਸ 'ਚ, ਪ੍ਰੋਪੋਗੇਟ ਨਹੀਂ ਹੋਇਆ, ਛਪਿਆ ਨਹੀਂ, ਪੈਂਫਲੇਟ ਨਹੀਂ ਬਣੇ, ਕਿਤੇ ਛਪਿਆ ਨਹੀਂ ਕੁਛ। ਇੱਕ ਦਿਨ ਇੱਕ ਅੱਧੀ ਖਬਰ ਛਪ ਗਈ ਵੀ ਨਵਾਂ ਇਹ ਮੈਨੀਫੈਸਟੋ ਬਣਾਇਆ। ਲੋਕਾਂ ਦੇ ਮਨ ਦੇ ਵਿੱਚ, ਅਕਾਲੀ ਦਲ ਦੇ ਲੀਡਰਾਂ ਦੇ ਮਨ 'ਚ ਰਜਿਸਟਰ ਨਹੀਂ ਹੋਇਆ ਵੀ ਇਹ politics ਇਹ ਕਿਹੜੀ ਲੈ ਕੇ ਆ ਰਿਹਾ। ਤੇ ਹੁਣ ਤੁਸੀਂ ਇਸ਼ੂ ਹੋਰ ਵੀ ਇਹਦੇ ਨਾਲ ਸਵਾਲ ਹੈ ਵੀ ਤੁਹਾਡਾ ਮੈਨੀਫੈਸਟੋ ਤੁਸੀਂ ਪਹਿਲਾਂ ਵਾਲਾ ਅੱਸੀ ਤੋਂ ਪਹਿਲਾਂ ਵਾਲੇ ਅਕਾਲੀ ਦਲ ਵਾਲਾ ਮੈਨੀਫੈਸਟੋ ਤੁਸੀਂ ਲੈ ਲਿਆ, ਪਰ ਤੁਸੀਂ ਵੀ ਉਸ ਮੈਨੀਫੈਸਟੋ ਨੂੰ ਕੱਲਾ ਫਾਰਮਲ ਲੈਵਲ ਤੇ ਰੱਖਣਾ ਚਾਹੁੰਦੇ ਹੋ, ਲੋਕਾਂ 'ਚ ਲੈ ਕੇ ਨਹੀਂ ਜਾਣਾ ਚਾਹੁੰਦੇ। ਅੱਛਾ, ਦੂਜੀ ਗੱਲ ਇਹ ਆ ਵੀ ਇੱਕ ਗੱਲ ਜਿਹੜਾ ਬੇਸਿਕ ਡਿਫਰੈਂਸ ਹੈ ਦੋਨੋਂ ਗਰੁੱਪਾਂ ਦੇ ਵਿੱਚ, ਇੱਕ ਗਰੁੱਪ ਦੇ ਪਿੱਛੇ ਭਾਵੇਂ ਬਾਦਲ ਬਾਦਲ ਸੁਖਬੀਰ ਬਾਦਲ ਆਪਦੀ ਲੋੜ ਲਈ ਕਹਿੰਦਾ ਵੀ ਇਹ bjp ਵੱਲੋਂ ਸਪਾਂਸਰਡ ਹੈ, ਕਹਿੰਦਾ ਉਹ bjp ਵੱਲੋਂ ਸਪਾਂਸਰਡ ਹੈ, ਤੇ ਭਾਵੇਂ ਉਹ ਕਹਿੰਦਾ ਵੀ ਇਹ bjp ਜੁਆਇਨ ਕਰਨਗੇ ਜਾਂ ਇਹ ਡਿਸਗਰੰਟਲਡ ਸ਼ਬਦ ਵਰਤਦੇ ਆ। ਡਿਸਗਰੰਟਲਡ ਸ਼ਬਦ, ਡਿਸਗਰੰਟਲਡ ਹੁੰਦਾ ਵੀ ਇਹ ਬੁਖਲਾਏ ਹੋਏ ਆ ਸਾਰਾ, ਵੀ ਸੱਤਾ ਤੋਂ ਬਾਹਰ ਇਹ ਜਿਉ ਹੀ ਨਹੀਂ ਸਕਦੇ, ਜਿਵੇਂ ਜਿਵੇਂ ਪਾਣੀ ਤੋਂ ਬਾਅਦ ਬਾਹਰ ਮਛਲੀ ਨੂੰ ਜਿਉਣਾ ਔਖਾ, ਇਸ ਕਿਸਮ ਦਾ ਸਾਰਾ ਇਹਨਾਂ ਦਾ ਰੌਲਾ ਤਾਂ ਆਪ ਦਾ ਰੌਲਾ।
ਮੱਛੀ।
ਹੁਣ ਤੁਸੀਂ ਦੇਖੋ ਇਹਨਾਂ ਦੇ ਵਿੱਚੋਂ ਅੱਧੇ ਬੰਦੇ ਤਾਂ ਜਿਵੇਂ ਹੁਣ ਸਿਕੰਦਰ ਸਿੰਘ ਮਲੂਕਾ ਮੇਨ ਐਡਰੈਸ ਕਰਨ ਲੱਗਿਆ ਪਿਆ ਸੀ, ਉਹਦੀ ਮੋਰਲ ਮੋਰਲ ਉਹਦੀ ਨੈਤਿਕ ਜ਼ਿੰਮੇਵਾਰੀ ਜਾਂ ਅਖਲਾਕੀ ਇਸ ਕਿਸਮ ਦਾ ਜ਼ਿੰਮੇ ਜਾਂ ਇਸ ਕਿਸਮ ਦਾ ਪੱਧਰ ਕਿਵੇਂ ਬਣਦਾ ਵੀ ਉਹ ਐਡਰੈਸ ਕਰੇ। ਤੂੰ ਸਾਰਾ ਪਰਿਵਾਰ ਤਾਂ ਉੱਥੇ ਭੇਜਤਾ bjp 'ਚ, ਪਹਿਲਾਂ ਇਲੈਕਸ਼ਨ ਲੜ ਚੁੱਕੇ ਆ ਸਾਰਾ, ਤੂੰ ਇਕੱਲਾ ਬੰਦਾ ਪਰਿਵਾਰ ਦੇ ਵਿੱਚੋਂ, ਤਿੰਨ ਤੁਹਾਡੇ ਮੈਂਬਰ ਆ ਪਰਿਵਾਰ 'ਚ, ਤੁਸੀਂ ਇਕੱਲਾ ਬੰਦਾ ਕਹੋ ਵੀ ਮੈਂ ਮੈਂ ਤਾਂ ਜੇ ਅਕਾਲੀ ਦਲ 'ਚ ਖੜਾ, ਕੀ ਉਹਦੀ ਕੀ ਸਟਰੈਂਥ ਹੈ, ਕੀ ਉਹਦੀ ਮੋਰਲ ਇਸ ਗੱਲ ਦੇ ਵਿੱਚ ਸਟੈਂਡਿੰਗ ਬਣਦੀ ਹੈ? ਇਹ ਸਾਰਾ ਗੱਲ ਉਹ ਇਹ ਡਬਲ ਗੇਮ ਖੇਡਦੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮਲੂਕੇ ਦੇ ਆਉਣ ਤੋਂ ਬਿਲਕੁਲ ਕਲੀਅਰ ਹੈ ਵੀ ਇਹ bjp ਨਾਲ ਹੀ ਜੁੜਨ ਵਾਲਾ ਗਰੁੱਪ ਹੈ। ਇਹ ਤੋਂ ਪਹਿਲਾਂ ਜਿਹੜਾ ਸੁਖਦੇਵ ਸਿੰਘ ਢੀਂਡਸੇ ਦਾ ਪਰਮਿੰਦਰ ਸਿੰਘ ਖੜਾ ਸੀ, ਉਹ ਵੀ bjp ਨਾਲ ਜੁੜਨ ਵਾਲਾ ਬੰਦਾ ਹੈ, ਤੇ ਸਾਰੇ ਬੰਦੇ bjp ਨਾਲ ਕਿਸੇ ਨਾਲ ਟੇਢੇ ਵਿੰਗੇ ਤਰੀਕੇ ਨਾਲ ਜੁੜੇ ਹੋਏ ਆ, ਉਹਦੀ ਮਦਦ ਲੈਣਾ ਚਾਹੁੰਦੇ ਆ। ਤੁਸੀਂ ਹੁਣ ਜਦੋਂ ਪੰਜਾਬ ਦੇ ਵਿੱਚ ਜਿਹੜੀ ਗੱਲ ਨਾਲ ਤੁਹਾਡੀ ਹਾਰ ਹੋਈ ਹੈ, ਉਹ ਹੋਈ ਆ ਵੀ ਤੁਹਾਡੀ ਅਕਾਲੀ ਦਲ ਦੀ ਰੀਜਨਲ ਪਾਵਰ ਲੈਵਲ ਤੇ ਆਪਦੀ ਕੋਈ ਸਟੈਂਡਿੰਗ ਰਹੀ ਨਹੀਂ ਸੀ, ਤੁਸੀਂ bjp ਨਾਲ ਹੀ ਜੁੜ ਗਏ ਸੀ, bjp ਦੇ ਸ਼ੈਡੋ ਥੱਲੇ ਆ ਗਏ ਸੀ, ਉਹਦੇ ਪਰਛਾਵੇਂ ਥੱਲੇ ਚੱਲਦੇ ਸੀਗੇ। ਤੇ ਫਿਰ ਇੱਕ ਦਿਨ ਇਹ ਹੋਣਾ ਹੀ ਸੀ ਜੋ ਅਕਾਲੀ ਦਲ ਨਾਲ ਹੋਇਆ। ਤੇ ਇਸ ਕਰਕੇ ਹੁਣ ਤੁਸੀਂ ਇਹਨਾਂ ਨੂੰ ਇਹ ਵੀ ਨਹੀਂ ਲਰਨ ਕੀਤਾ ਹਜੇ ਤੱਕ ਵੀ ਪੁਰਾਣੇ ਲੀਡਰ ਲਹਿੰਦੇ ਹੀ ਹੁੰਦੇ ਆ। ਰਾਹੁਲ ਗਾਂਧੀ ਨੇ ਪੁਰਾਣੇ ਸਾਰੇ ਜਿਹੜੇ ਵੱਡੇ ਦਿੱਗਜ ਲੀਡਰ ਸੀਗੇ, ਤੇਈ ਜਿਹੜਾ ਗਰੁੱਪ ਹੁੰਦਾ ਗਰੁੱਪ ਆਫ ਤੇਈ ਸੀਗਾ, ਉਹ ਸਾਰਾ ਵੱਡੇ ਲੀਡਰ ਲਹੇ ਆ। ਫਿਰ ਉਸਨੇ ਇਕੱਲਾ ਪ੍ਰੋਗਰਾਮ ਸਿੱਧਾ ਲੈ ਕੇ ਗਿਆ, ਉਹਨੇ ਕਿਸੇ ਦੀ ਪਾਰਟੀ ਦੇ ਇਹੋ ਜਿਹੇ ਵੱਡੇ ਬੰਦਿਆਂ ਦੀ ਪਰਵਾਹ ਨਹੀਂ ਕੀਤੀ ਔਰ ਪ੍ਰੋਗਰਾਮ ਲੈ ਕੇ ਗਿਆ, ਸਿਆਸੀ ਪ੍ਰੋਗਰਾਮ ਲੈ ਕੇ ਗਿਆ, ਤਾਂ ਲੋਕਾਂ ਨੇ ਐਕਸੈਪਟ ਕੀਤਾ। ਅੱਛਾ, ਉਸ ਪ੍ਰੋਗਰਾਮ ਉੱਤੇ ਐਡੇ ਵੱਡੇ ਥੰਮ ਨੂੰ ਉਹਨੇ ਹਿਲਾਤਾ bjp modi ਨੂੰ, ਨਰਿੰਦਰ modi ਨੂੰ। ਇਸ ਕਰਕੇ ਤੁਸੀਂ ਪ੍ਰੋਗਰਾਮ ਤਾਂ ਦੱਸੋ ਕੀ ਹੈ। ਇਹ ਜੀ ਰਿਵਾਈਵ ਕਰਨਾ, ਰਿਵਾਈਵ ਅਕਾਲੀ ਦਲ ਕਾਹਦੇ ਲਈ ਹੋਊਗਾ, ਕਿਉਂ ਹੋਵੇ, ਇਹਦੀ ਲੋੜ ਕੀ ਹੈ ਜੇ ਲੋਕਾਂ ਦੇ ਮੁੱਦੇ ਨਹੀਂ ਲੈਂਦਾ ਅਕਾਲੀ ਦਲ?
ਮੁੱਦੇ ਚੱਕੇ ਲੋਕਾਂ ਦੇ ਚੱਕੇ ਤਾਂ ਲੋਕ ਆਪ ਹੀ ਰਿਸਪੌਂਸ ਕਰਨਗੇ, ਤੁਸੀਂ ਰਿਵਾਈਵ ਕੌਣ ਹੁੰਦੇ ਹੋ ਕਰਨ ਵਾਲੇ? ਇਸ ਕਿਸਮ ਦੇ ਜਿਹੜੇ ਮਸਲੇ ਆ ਉਹ ਸਾਰੇ ਖੜੇ ਆ ਤੇ ਇਹਨਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਹਾਂਜੀ,
ਤਾਂ ਸਿੱਧੂ ਸਾਹਿਬ, ਜਿਸ ਤਰ੍ਹਾਂ ਜਿਹੜੇ ਬਾਗੀ ਅਕਾਲੀ ਆਗੂ ਹੈ ਜਿਨ੍ਹਾਂ ਦਾ ਇਕੱਠ ਹੋਇਆ ਹੈ ਜਲੰਧਰ ਦੇ ਵਿੱਚ, ਉਹਨਾਂ ਨੇ ਜਿਹੜਾ ਮਤਾ ਪਾਸ ਕੀਤਾ ਕਿ ਅਸੀਂ ਸਿੱਖ ਪੰਥ ਦੇ ਹਿੱਤ ਲਈ, ਪੰਜਾਬ ਦੇ ਹਿੱਤ ਲਈ ਕੰਮ ਕਰਾਂਗੇ, ਜਿਹੜੀਆਂ ਗਲਤੀਆਂ ਉਹਦੀ ਜਾ ਕੇ ਮਾਫੀ ਮੰਗਾਂਗੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਤੇ ਦੂਸਰੇ ਪਾਸੇ ਸੁਖਬੀਰ ਬਾਦਲ ਕਹੀ ਜਾਂਦਾ ਕਿ ਇਹ ਤਾਂ bjp ਨਾਲ ਰਲੇ ਹੋਏ ਹੈ, bjp ਦੀ ਖੇਡ ਖੇਡ ਰਹੇ ਹੈ।
ਇਹ ਵੇਖੋ ਕਲੀਅਰ ਗੱਲ ਹੈ ਵੀ ਪੰਜਾਬ ਦਾ ਫਾਇਦਾ bjp ਨਾਲ ਰਲੇ ਨਹੀਂ ਹੋ ਸਕਦਾ। ਪੰਜਾਬ ਇੱਕ ਮਿਨੋਰਿਟੀ ਡੋਮੀਨੇਟਿੰਗ ਸਟੇਟ ਹੈ, ਜਾਂ ਇੱਥੇ ਮਿਨੋਰਿਟੀ ਦੀ ਗੱਲਬਾਤ ਹੈਗੀ। ਮਿਨੋਰਿਟੀ ਕਦੇ ਵੀ ਜੇ ਕਿਤੇ ਇਸ ਅਲਟਰਾ ਨੈਸ਼ਨਲਿਸਟ ਹਿੰਦੂਤਵਾ ਫੋਰਸਸ ਨਾਲ ਰਲਦੀ ਹੈ ਤਾਂ ਉਹ ਉਹਨਾਂ ਦੇ ਵਿੱਚ ਸਮੋ ਸਕਦੀ ਹੈ, ਉਹਨਾਂ ਤੋਂ ਫਾਇਦਾ ਨਹੀਂ ਲੈ ਸਕਦੀ। ਉਹ ਇਸ ਨੂੰ ਅਬਜ਼ਰਵ ਕਰ ਸਕਦੇ ਆ।
ਇਹ ਇਕੱਲੇ ਪੰਜਾਬ ਦੀ ਤੁਸੀਂ ਗੱਲ ਕਰ ਰਹੇ ਕਿ ਅਕਾਲੀ ਦਲ ਦੀ ਵੀ ਕਰ ਰਹੇ? ਅਕਾਲੀ ਦਲ ਨੂੰ ਕੋਈ ਫਾਇਦਾ ਨਹੀਂ ਹੋ ਸਕਦਾ।
ਅਕਾਲੀ ਦਲ ਦੀ ਹਾਲਤ ਵੀ ਮਾੜੀ ਇਸੇ ਕਰਕੇ ਹੋਈ ਹੈ, ਜੇ ਉਹਦੇ ਵਿੱਚ ਇੰਨੇ ਸਾਲ ਲਿੰਕ ਰੱਖਿਆ। ਲਿੰਕ ਜਿਹੜਾ ਸੁਖਬੀਰ ਬਾਦਲ ਨੇ ਹੁਣ ਤੋੜਿਆ, ਇਸ ਇਲੈਕਸ਼ਨ 'ਚ ਤੋੜਿਆ, bjp ਨਾਲ ਨਹੀਂ ਸਮਝੌਤਾ ਕੀਤਾ। ਤਿੰਨ ਇਸ਼ੂ ਕੋਰ ਕਮੇਟੀ 'ਚ ਵੀ ਉਹਨੇ ਰੱਖੇ ਆ ਸਾਰੇ, ਉਹ ਇਸ਼ੂ ਤੇ ਨਹੀਂ ਕੀਤਾ bjp ਨਾਲ ਸਮਝੌਤਾ। ਇਹ ਹੁਣ ਸਮਝੌਤਾਵਾਦੀ ਸੀ bjp ਨਾਲ, bjp ਦਾ ਨਾਲ ਸਮਝੌਤਾ ਕਰਕੇ ਇਹਨੇ ਸੁਖਦੇਵ ਸਿੰਘ ਢੀਂਡਸਾ ਨੇ ਕੀ ਕੱਢ ਲਿਆ ਚਾਰ ਸਾਲ ਦਾ, ਪਾਸੇ ਸਮਝੌਤਾ ਕਰਕੇ ਬੈਠਾ ਇੱਕ ਨਾ। ਜਾਂ ਉਹ ਸੇਖਵਾਂ ਤੇ ਮਾਝੇ ਵਾਲੇ ਦੋ ਤਿੰਨ ਲੀਡਰ ਸੀ ਵੱਡੇ, ਉਹ ਵੀ bjp ਨਾਲ ਚੱਲਦੇ ਸੀ, ਉਹਨਾਂ ਦਾ ਨਹੀਂ ਕੁਛ ਨਿਕਲਿਆ। ਇਸ ਕਰਕੇ ਸੋਚਣਾ ਤਾਂ ਇਹ ਆ ਵੀ ਤੁਹਾਡੇ ਤੁਹਾਡੇ ਕੋਲ ਪ੍ਰੋਗਰਾਮ ਕੀ ਹੈ। ਮਿਨੋਰਿਟੀ ਦਾ ਪ੍ਰੋਗਰਾਮ, ਕਿਸੇ ਘੱਟ ਗਿਣਤੀ ਦਾ ਪ੍ਰੋਗਰਾਮ ਹਿੰਦੂਤਵਾ politics 'ਚ ਉਹਦਾ ਕੋਈ ਵੀ ਕਿਸੇ ਕਿਸਮ ਦਾ ਫਾਇਦਾ ਨਹੀਂ ਹੋ ਸਕਦਾ। ਉਹਨੂੰ ਤਾਂ ਸਗੋਂ ਤੋਂ ਆਪਣਾ ਬਚਾਉਣਾ ਪੈਂਦਾ। ਹੁਣ ਇਹਦੇ ਅੱਗੇ ਦੋ ਟਾਸਕ ਹੈ ਅਕਾਲੀ ਦਲ ਦੇ ਅੱਗੇ ਵੀ ਇਹਨਾਂ ਨੇ ਇੱਕ ਰੀਜਨਲ ਲੈਵਲ ਤੇ ਲੋਕਾਂ ਨੂੰ ਵੀ, ਲੋਕਾਂ ਦੀ politics ਵੀ ਕਰਨੀ ਹੈ, ਲੋਕਾਂ ਦੇ ਕੁਛ ਨਾ ਕੁਛ ਹਿੱਤਾਂ ਦੀ ਰਾਖੀ ਕਰਨੀ ਹੈ ਪੰਜਾਬ ਦਿਆਂ ਦੀ, ਤੇ ਨਾਲ ਦੀ ਨਾਲ ਇਹਨਾਂ ਨੇ ਮਿਨੋਰਿਟੀ ਦੇ ਹਿੱਤਾਂ ਦੀ ਰਾਖੀ ਵੀ ਕਰਨੀ ਹੈ ਦੋਨੋਂ ਦੀ। ਇਸ ਕਰਕੇ ਪੰਜਾਬ ਤੇ ਸਿੱਖ ਦੋਨਾਂ ਦੀ ਜਿਹੜੇ ਪੋਲੀਟੀਕਲ ਜਿਹੜੇ ਇੰਟਰਸਟ ਹੈ ਉਹਨਾਂ ਨੂੰ ਸੇਫ ਕਿਵੇਂ ਕਰਨਾ, ਉਹਨਾਂ ਨੂੰ ਬਚਾ ਕੇ ਕਿਵੇਂ ਰੱਖਣਾ, ਉਹਨਾਂ ਨੂੰ ਉਹਨਾਂ ਉਹਨਾਂ ਦਾ ਉਹਨਾਂ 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 ਰਾਈਟਸ ਨੂੰ ਲੈਣਾ ਕਿਵੇਂ ਹੈ, ਪ੍ਰਾਪਤ ਕਿਵੇਂ ਕਰਨਾ, ਤੇ ਇਹ ਸਾਰਾ politics. ਇਹ ਤਾਂ ਹੈ ਨਹੀਂ, ਇਹ ਤਾਂ ਇਹਨਾਂ ਦੀ politics ਤਾਂ ਇਹ ਆ ਵੀ ਅਸੀਂ ਪਾਵਰ 'ਚ ਕਿਵੇਂ ਆਏ ਜੀ, ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਇਹ ਐਂ ਪਾਵਰ ਨਹੀਂ ਆਉਂਦੀ। ਤੁਸੀਂ ਦੇਖੋ ਵੀ ਪ੍ਰੋਗਰਾਮ ਲੈ ਕੇ ਕੇਜਰੀਵਾਲ ਉੱਥੋਂ ਆਇਆ ਦਿੱਲੀ ਤੋਂ, ਭਾਵੇਂ ਉਹਨਾਂ ਧੋਖੇ ਵਾਲਾ ਪ੍ਰੋਗਰਾਮ ਦਿੱਤਾ, ਕੁਛ ਵੀ ਕੀਤਾ, ਸਾਹਮਣੇ ਆ ਗਿਆ, ਪਰ ਇੱਕ ਵਾਰ ਪੋਲੀਟੀਕਲ ਪ੍ਰੋਗਰਾਮ ਲੈ ਕੇ ਆਇਆ ਵੀ ਮੈਂ ਕਲੀਨ ਗਵਰਨਮੈਂਟ ਦੇਊਂਗਾ ਇੱਥੇ, ਬਿਲਕੁਲ ਆਹ ਸਾਰਾ ਕੁਝ ਛੱਡੂੰਗਾ, ਆਹ ਕਰਪਸ਼ਨ ਦੇ ਵਿਰੁੱਧ ਬੋਲੂੰਗਾ। ਤੇ ਕਿਉਂ ਕਰਪਸ਼ਨ ਉਦੋਂ ਉਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕਰਪਸ਼ਨ ਸੀ ਕੀਤੀ ਹੋਈ ਸੀਗੀ। ਇਸ ਨੇ ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ ਬਹੁਤ ਜ਼ਿਆਦਾ ਕਰਪਸ਼ਨ ਹੋਈ ਤੇ ਲੋਕਾਂ ਨੇ ਫਿਰ ਇਸ ਇਸੇ ਇਸ਼ੂ ਤੇ ਹੀ ਜਿਤਾਤਾ। ਬੇਸ਼ੱਕ ਪੰਜਾਬ ਪ੍ਰਤੀ ਕੋਈ ਪ੍ਰੋਗਰਾਮ ਨਹੀਂ ਸੀ ਉਹਨਾਂ ਕੋਲ, ਔਰ ਇੰਨੇ ਭੈੜੇ ਤਰੀਕੇ ਨਾਲ ਇਹਦਾ ਮਤਲਬ ਸੀ ਵੀ ਇਹਨਾਂ ਨੇ ਰਿਜੈਕਟ ਕੀਤਾ, ਅਕਾਲੀ ਦਲ ਨੂੰ ਵੀ ਰਿਜੈਕਟ ਕੀਤਾ ਔਰ congress ਨੂੰ ਵੀ ਰਿਜੈਕਟ ਕੀਤਾ ਸੀਗਾ। ਤੁਸੀਂ ਕੋਈ ਪੋਲੀਟੀਕਲ ਪ੍ਰੋਗਰਾਮ ਤਾਂ ਲੈ ਕੇ ਆਓ। ਇਸ ਕਰਕੇ ਇਹ ਜਿਹੜੀ ਸਾਰੀ ਇਸ ਕਿਸਮ ਦੀ ਐਕਸਰਸਾਈਜ਼ ਹੈ ਜਾਂ ਇਹ ਇਹ ਜਿਹੜੇ ਕਰਦੇ ਹੁੰਦੇ ਸੀ, ਇਹਨਾਂ ਦੇ ਪਿੱਛੇ ਕੁਝ ਬੰਦੇ ਜੁੜੇ ਹੋਏ ਆ, ਬਲਜਿੰਦਰ ਹਮਦਰਦ ਵਰਗੇ, ਇਹ ਸਾਰੇ ਉਹ ਬੰਦੇ ਆ ਜਿਹੜੇ ਜਿਨ੍ਹਾਂ ਨੂੰ ਬੇਸਿਕ politics ਵਿੱਚ ਕਦੇ ਇੱਕ ਦਿਨ ਗਰਾਊਂਡ 'ਚ ਨਹੀਂ ਗਏ, ਲੋਕਾਂ ਵਿੱਚ ਜਾ ਕੇ ਕੰਮ ਨਹੀਂ ਕੀਤਾ, ਤੇ ਜਿਹੜੀਆਂ ਉੱਪਰਲੀ ਜੋੜ ਤੋੜ ਦੀ politics ਕਰਦੇ ਆ ਉਹ ਤਾਂ ਹੁੰਦੀ ਆ ਜੇ ਪਾਰਟੀ ਕੋਲੇ ਕੋਈ ਤਾਕਤ ਹੋਵੇ। ਇਹ ਉਸ ਕਿਸਮ ਦੀ politics ਹੁਣ ਕਰਦਾ। ਹੁਣ ਤੁਸੀਂ ਤੁਸੀਂ ਪਾਰਟੀ ਨੂੰ ਰੀਸਰੈਕਟ ਕਰਨਾ ਹੈ, ਰੀਸਰੈਕਟ ਮਤਲਬ ਕਿ ਦੁਬਾਰਾ ਉਹਦੇ ਉਹਨੂੰ ਨਵਾਂ ਖੜਾ ਕਰਨਾ। ਬਿਲਕੁਲ ਉਹ ਪਹਿਲੀ ਤਾਂ ਮਰ ਚੁੱਕੀ ਹੈ, ਉਹਦੇ ਉਹਦੀ ਸਵਾਹ ਦੇ ਵਿੱਚੋਂ ਹੀ ਕੋਈ ਨਾ ਕੋਈ ਚੀਜ਼ ਕੱਢਣੀ ਹੈ ਹੁਣ, ਤੇ ਤੁਸੀਂ ਤੁਸੀਂ ਫਿਰ ਉੱਥੇ ਹੀ ਖੜੇ ਹੋ, ਗੱਲਾਂ ਉਹੀ ਕਰੀ ਜਾਂਦੇ ਹੋ politics ਦੀਆਂ। ਇਸੇ ਕਰਕੇ ਸਭ ਤੋਂ ਮਾੜੀ ਗੱਲ ਅਕਾਲੀ ਦਲ ਦੀ ਹੈ ਵੀ ਉਹਨਾਂ ਦਾ ਪੋਲੀਟੀਕਲ ਪ੍ਰੋਗਰਾਮ ਉੱਤੇ ਗੱਲ ਹੀ ਨਹੀਂ ਕਰਦੇ। ਇਹ ਅਸੀਂ ਸੁਖਬੀਰ ਲਾ ਕੇ ਸੁਖਬੀਰ ਲਾ ਕੇ ਕੌਣ ਉਹਨੂੰ ਮਲੂਕੇ ਨੂੰ ਬਣਾ ਦਿੱਤਾ ਜਾਵੇ। ਇਹ ਇਸ ਕਰਕੇ ਕੌਣ ਹੈ ਉਸ ਸੁਖਬੀਰ ਲਾ ਕੇ ਦੇ ਬਣਨ ਦੇ ਵਿੱਚ ਕਿੰਨੇ ਕਿਹਦੇ ਜ਼ਿਆਦਾ ਪੰਜਾਬ ਦੇ ਪੰਜਾਬ ਲੈਵਲ ਦੀ ਲੀਡਰਸ਼ਿਪ ਵਿੱਚ ਕੋਈ ਗੱਲਬਾਤ ਹੈ। ਮੈਂ ਸੁਖਬੀਰ ਦੇ ਹੱਕ 'ਚ ਨਹੀਂ, ਪਰ ਸਵਾਲ ਇਹ ਹੈ ਵੀ ਸੁਖਬੀਰ ਨੇ ਵੀ ਗਲਤੀਆਂ ਕੀਤੀਆਂ, ਇਹਨਾਂ ਨੇ ਵੀ ਕੀਤੀਆਂ। ਇਹ ਇਸ ਕਰਕੇ ਇਹ ਇਹ ਰਸਤਾ ਨਹੀਂ ਜਿਹੜਾ ਇਹਨਾਂ ਨੇ ਅਪਣਾਇਆ। ਇਹ ਤਾਂ ਫਰਸਟ੍ਰੇਸ਼ਨ,
ਪਰ ਤੁਹਾਡੀ ਗੱਲ ਤੋਂ ਸਿੱਧੂ ਸਾਹਿਬ ਇਹ ਲੱਗਦਾ ਹੈ ਕਿ ਲੈ ਵੀ ਫੇਰ ਤਾਂ ਜਿਹੜਾ ਸੁਖਬੀਰ ਬਾਦਲ ਹੈ ਤੇ ਬਾਗੀ ਆਗੂ ਸਾਰੇ ਹੀ ਇਹਨਾਂ ਨੇ ਗਲਤੀਆਂ ਕੀਤੀਆਂ, ਪਾਸੇ ਹੋਣੇ ਚਾਹੀਦੇ, ਨਵੀਂ ਲੀਡਰਸ਼ਿਪ ਅੱਗੇ ਆਉਣੀ ਚਾਹੀਦੀ।
ਨਵੀਂ ਲੀਡਰਸ਼ਿਪ ਤਾਂ ਆਉਣ ਨਹੀਂ ਦਿੰਦੇ ਕਹਿੰਦੇ, ਤਾਂ ਹਜੇ ਵੀ ਇਹਨਾਂ ਦੀਆਂ ਪੂਰੀਆਂ ਪੂਰੀਆਂ ਸੱਤਾ ਲਈ ਪੂਰੀ ਲਲਕ ਹੈ, ਸਾਰੀ ਸੱਤਾ ਲੈਣੀ ਹੈ ਇਹਨਾਂ ਨੇ, ਉਸ ਲਲਕ ਦੇ ਵਿੱਚੋਂ ਇਹ ਭੱਜੇ ਫਿਰਦੇ ਆ। ਇੱਕ ਲੋਕਾਂ ਦਾ ਕੰਮ ਥੋੜਾ ਕਰਦੇ ਆ, ਨਾ ਲੋਕਾਂ ਦਾ ਕਰਨਾ, ਨਾ ਇਹਨਾਂ ਦਾ ਦਿਮਾਗ 'ਚ ਹੀ ਨਹੀਂ ਲੋਕਾਂ ਦਾ ਕੰਮ, ਕਿਸੇ ਕਿਸੇ ਵੀ ਲੈਵਲ ਤੇ ਇਹਨਾਂ ਦੇ ਕੋਲ ਹੈ ਹੀ ਨਹੀਂ ਕੋਈ ਲੋਕਾਂ ਦਾ, ਲੋਕਾਂ ਦੀ ਨੀਤੀ ਨਹੀਂ ਹੈ। ਇਹ ਤਾਂ ਇਹ ਸਮਝਦੇ ਵੀ ਅਸੀਂ ਜੰਮੇ ਰੂਲ ਕਰਨ ਲਈ ਆ, ਲੋਕਾਂ ਦੇ ਰਾਜ ਕਰਨ ਲਈ ਜੰਮੇ ਆ, ਅਸੀਂ ਬਹੁਤੇ ਚੁਸਤ ਹੈ। ਔਰ ਇਹ ਇਹ ਸਿਕੰਦਰ ਸਿੰਘ ਮਲੂਕਾ ਵਰਗਿਆਂ ਦੇ ਦਿਮਾਗ ਦੇ ਵਿੱਚ ਇਹੀ ਹੈ। ਤੇ ਇਸ ਕਰਕੇ ਇਹਨਾਂ ਨੇ ਇਹਨਾਂ ਦੇ ਇਹ ਜਦੋਂ ਇਸ ਕਿਸਮ ਦੇ ਕਰਦੇ ਆ ਤਾਂ ਉਹ ਚੁਸਤੀਆਂ ਕਰਕੇ ਜਿਹੜਾ ਟਾਈਮ ਸੀ ਚੁਸਤੀਆਂ ਵਾਲਾ ਉਹ ਸਾਲ ਸੀ ਜਿਹੜੇ ਲੰਘ ਗਏ।
ਜੀ।
ਤੇ ਇਹ ਇਸ ਕਰਕੇ ਆ ਬਰਜਿੰਦਰ ਹਮਦਰਦ ਦੀ ਕਿਸੇ ਵੇਲੇ ਤੂੰ badal ਨੂੰ ਵੀ ਕੁਰਾਹੇ ਪਾਇਆ ਇਹਨੇ, ਪ੍ਰਕਾਸ਼ badal ਤਾਂ ਕੀ ਕੁਰਾਹੇ ਪਾਉਣਾ ਸੀ, ਉਹਦੇ ਆਪ ਦੇ ਇੰਟਰਸਟ ਵੀ ਸੀ ਪ੍ਰਕਾਸ਼ ਸਿੰਘ ਬਾਦਲ ਦੇ, ਤੇ ਚਲੋ ਇਹ ਇਹ ਇਹਦੇ ਇੰਟਰਸਟ ਵੀ ਆਇਡੈਂਟੀਫਾਈ ਉਹਦੇ ਨਾਲ ਕਰਦੇ ਸੀਗੇ, ਮਿਲਦੇ ਸੀਗੇ, ਤੇ ਇਸ ਕਰਕੇ ਸਾਰਾ ਕਰੀ ਜਾਂਦੇ ਸੀ। ਪਰ ਵੱਖਰੇ ਟਾਈਮ ਦੀਆਂ ਗੱਲਾਂ ਸੀ, ਵੱਖਰੇ ਟਾਈਮ ਸੀ। ਹੁਣ ਤੁਸੀਂ ਦੱਸੋ ਵੀ congress ਵੀ ਬੁਰੇ ਹਾਲ ਤਰੀਕੇ ਨਾਲ ਦਸ ਬਾਰਾਂ ਸਾਲ ਬਾਹਰ ਰਹੀ ਜਦੋਂ politics ਚੋਂ, ਤੇ ਉਹਨੇ ਸਾਰੇ ਤੌਰ ਤਰੀਕੇ ਵਰਤੇ। ਰਾਹੁਲ ਗਾਂਧੀ ਮੰਦਰਾਂ 'ਚ ਵੀ ਗਿਆ, ਸੋਮਨਾਥ ਦੇ ਮੰਦਿਰ 'ਚ ਵੀ ਗਿਆ, ਜਨੇਊ ਵੀ ਪਾਇਆ, ਸਾਰਾ ਕੁਝ ਤਿਆਗਣਾ ਪਿਆ ਕਿ ਨਾ। ਹੁਣ ਐਤਕੀ ਨਾ ਹਿੰਦੂਤਵਾ ਤੱਕ ਵੀ ਨਹੀਂ ਲਿਆ ਉਹਨੇ, ਹੋਰ ਤਾਂ ਕਿਸੇ ਹਿੰਦੂ ਸ਼ਬਦ ਵੀ ਨਹੀਂ ਵਰਤਿਆ, ਆਪਦਾ ਧਾਰਮਿਕ ਸ਼ਬਦ ਨਹੀਂ ਵਰਤਿਆ, ਫੇਰ ਅਗਲੇ ਨੇ ਆਪਦੀ ਥਾਂ ਬਣਾ ਲਈ ਹੈ। ਲੋਕਾਂ ਦੇ ਮੁੱਦੇ ਚੁੱਕੋ, ਇਹ ਚੁੱਕ ਹੀ ਨਹੀਂ ਸਕਦੇ। ਪੰਥ ਅਸੀਂ ਪੰਥਕ ਹੈ, ਕੌਣ ਕਹਿੰਦਾ ਵੀ ਇਹਨਾਂ ਨੂੰ ਜਿਹੜੇ ਕੱਲ ਦੋਨਾਂ ਚੋਂ ਕੋਈ ਤਰ੍ਹਾਂ ਪੰਥਕ ਨਹੀਂ।
ਦੋਨੋਂ ਧਿਰਾਂ ਹੀ ਪੰਥਕ ਨਹੀਂ ਹੈ। ਪੰਥ ਪੰਥ ਵਾਲਾ ਸ਼ਬਦ ਤਾਂ ਜੇ ਅਸੀਂ ਦੇਖੀਏ, ਜਾਂ ਲੋਕਾਂ ਨੇ ਸਿੱਖਾਂ ਨੇ ਪੰਥ ਲਈ ਵੋਟ ਪਾਈ ਹੈ ਤਾਂ ਉਹ ਪਾਈ ਆ ਫਰੀਦਕੋਟ ਤੇ ਤੇ ਖਡੂਰ ਸਾਹਿਬ ਤੇ। ਉਹ ਭਾਵੇਂ ਸਿੱਖਾਂ ਨੇ ਗਲਤ ਠੀਕ ਕਿਵੇਂ ਪਾਈ ਆ, ਉਹ ਪੰਥ ਦੀ ਵੋਟ ਹੈ। ਇਸ ਕਰਕੇ ਸਾਨੂੰ ਇਹਨਾਂ ਨੂੰ ਸਮਝਣਾ ਚਾਹੀਦਾ ਤੇ ਇਹ ਐਕਸਰਸਾਈਜ਼ ਦੇ ਵਿੱਚੋਂ ਬਹੁਤਾ ਕੁਝ ਨਿਕਲਣਾ ਨਹੀਂ। ਇਹ ਸਾਰਾ ਇਹ ਇੱਕ ਕਸਰਤ ਹੈ, ਐਵੇਂ ਇੱਕ ਮਤਲਬ ਕਿ ਇਹ ਸਾਰੇ ਸੀਨ ਤੋਂ ਲਹਿ ਰਹੇ ਬੰਦਿਆਂ ਦੀ ਗੱਲਬਾਤ ਹੈ ਜਿਹੜੇ ਸਿਆਸੀ ਸੀਨ ਤੋਂ ਉਤਰ ਰਹੇ। ਹਾਂਜੀ,
ਇਹ ਸਭ ਜਿਸ ਤਰ੍ਹਾਂ ਹੁਣ ਇਹਨਾਂ ਨੇ ਜਿਹੜੇ ਬਾਗੀ ਆਗੂ ਹੈਗੇ ਆ, ਇਹਨਾਂ ਨੇ ਐਲਾਨ ਕੀਤਾ ਹੈਗਾ ਕਿ ਉਹ ਪਹਿਲੀ ਜੁਲਾਈ ਤੋਂ ਜਿਹੜੀ ਹੈ Shiromani ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰਨਗੇ, ਤਾਂ ਸਿੱਖ ਸਮਾਜ ਇਹਦੇ ਬਾਰੇ ਜਾਂ ਸਿੱਖ ਵਿਦਵਾਨ ਇਹਦੇ ਬਾਰੇ ਕੀ ਸੋਚਦੇ ਆ ਕਿ ਇਹਨੂੰ ਕੋਈ ਲੋਕ ਹੰਗਾਰਾ ਭਰਨਗੇ ਜਾਂ ਜਿਸ ਤਰ੍ਹਾਂ ਦੂਜੇ ਪ੍ਰੋਗਰਾਮ ਅਕਾਲੀ ਦਲ ਦੇ ਪਹਿਲੇ ਠੁੱਸ ਹੁੰਦੇ ਰਹੇ ਉਸ ਤਰ੍ਹਾਂ ਦੀ ਹਾਲਤ ਬਣ ਜਾਏਗੀ?
ਅੱਗੇ ਉਹਦਾ ਮਾਰਚ, ਸੁਖਬੀਰ ਬਾਦਲ ਦਾ ਮਾਰਚ ਮਾਰਚ ਵੀ ਠੁੱਸ ਹੋਇਆ ਸੀ। ਬਾਕੀ ਸ਼ਬਦ ਵੇਖੋ ਵਰਤੇ ਵੀ ਤੁਸੀਂ ਕਹੋ ਅਸੀਂ ਮਾਫੀ ਮੰਗਾਂਗੇ, ਲਹਿਰ ਕੱਢਾਂਗੇ। ਇਹ ਇਹ ਲੱਗਦਾ ਵੀ ਇਹਨਾਂ ਦੇ ਮਨ ਦੇ ਮਤਲਬ ਕਿ ਇਮੇਜੀਨੇਸ਼ਨ ਤੇ ਕਲਪਨਾ ਦੇਖੋ ਕਿੱਥੋਂ ਤੱਕ ਜਾਂਦੀ ਹੈ। ਲਹਿਰ ਸ਼ਬਦ ਵੀ ਵਰਤਦੇ ਆ। ਲਹਿਰ ਤੁਸੀਂ ਕਿੱਥੋਂ ਬਣਾ ਲਓਗੇ? ਤੁਸੀਂ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਉਹ ਲਹਿਰ ਬਣਾਉਣ ਦੀ ਗੱਲ ਕਰਦੇ ਆ। ਲਹਿਰ ਕਿੰਨਾ ਚ ਬਣਾਓਗੇ? ਇਹ ਸਵਾਲ ਤਾਂ ਇਹ ਆ ਵੀ ਤੁਹਾਡੇ ਤੱਕ ਉਤਰਦਾ ਨਹੀਂਗਾ। ਤੇ ਇਸ ਕਰਕੇ ਇਹ ਇੱਕ ਲਹਿਰ ਸ਼ਬਦ ਆਪਣੇ ਆਪ ਵਿੱਚ ਗਲਤ ਹੈ। ਠੀਕ ਹੈ, ਤੁਰੇ ਫਿਰਨਗੇ ਜਦ ਕੋਈ ਨਾ ਕੋਈ ਗੱਲ। ਇਹ ਲੋਕਾਂ ਲਈ ਤਾਂ ਇੰਨਾ ਕੁ ਜ਼ਰੂਰ ਹੈ ਵੀ ਇਹਨਾਂ ਨੂੰ ਇੱਕ ਤਰ੍ਹਾਂ ਦੀ ਮਾਨਸਿਕ ਸਜ਼ਾ ਇਸ ਕਿਸਮ ਦੀ ਮਿਲਣੀ ਚਾਹੀਦੀ ਹੈ, ਜਾਚਨਾ। ਤੇ ਜਿਹੜਾ ਇਹਨਾਂ ਨੇ ਪਹਿਲਾਂ ਬਹੁਤ ਜ਼ਿਆਦਾ ਲੋਕਾਂ ਦੀ ਪਰਵਾਹ ਨਹੀਂ ਕੀਤੀ, ਆਪਦੇ ਲਈ ਕੀਤਾ। ਤੇ ਸਾਰੇ ਬੰਦੇ ਕਰਪਟ ਹੈ, ਸਾਰੇ ਬੰਦੇ politics ਨੂੰ ਬਿਜ਼ਨਸ ਲਈ, ਆਪਦੇ ਪਰਸਨਲ ਵਪਾਰਾਂ ਲਈ ਯੂਜ਼ ਕਰਦੇ ਆ, ਪਰਸਨਲ ਆਪਦੀ ਪ੍ਰਾਪਰਟੀ ਬਣਾਉਣ ਲਈ ਯੂਜ਼ ਕਰਦੇ ਆ। ਇਸ ਕਿਸਮ ਦੇ ਸਾਰੇ ਲੀਡਰ ਹੈ ਜਿੰਨੇ ਵੀ ਹੈ। ਠੀਕ ਹੈ, ਬਾਦਲ ਨੇ ਵੀ ਸਾਰਾ ਕੁਝ ਕੀਤਾ ਥੱਲੇ ਤੱਕ, ਸਾਰੇ ਡਾਊਨ ਦਾ ਲਾਈਨ। ਅੱਗੇ ਹੁੰਦਾ ਸੀ ਅਕਾਲੀ ਦਲ ਦੇ ਵਿੱਚ ਕੋਈ ਨਾ ਕੋਈ ਬੰਦਾ ਤਾਂ ਨਿਕਲ ਆਉਂਦਾ ਹੁੰਦਾ ਸੀ, congress ਤੱਕ ਵੀ ਹੁੰਦਾ ਸੀ। ਗਿਆਨੀ ਕਰਤਾਰ ਸਿੰਘ ਕੋਲੇ ਇਹ ਕੋਈ ਬੈਂਕ ਅਕਾਊਂਟ ਨਹੀਂ ਸੀ ਨਿਕਲਿਆ। ਚੰਡੀਗੜ੍ਹ ਦੇ ਵਿੱਚੋਂ, ਚੰਡੀਗੜ੍ਹ ਦਾ ਰਾਜਧਾਨੀ ਬਣਨ ਵੇਲੇ ਉਹ ਸਟੇਟ ਸਟੇਟ ਉਹਦੇ ਕੋਲੇ ਸੀ ਵੀ ਪਲਾਟ ਕਿਹਨੂੰ ਦੇਣੇ ਆ, ਆਪ ਦਾ ਕੋਈ ਪਲਾਟ ਨਹੀਂ ਲਿਆ ਉਹਨੇ। ਤੇ ਇਹ ਇਹ ਉਸ ਵੇਲੇ ਦੀਆਂ ਗੱਲਾਂ ਸੀ। congress 'ਚ ਵੀ ਨਿਕਲਦਾ, ਅਕਾਲੀ ਦਲ 'ਚ ਵੀ ਸੀਗੇ ਇਹੋ ਜਿਹੇ ਬੰਦੇ ਉਹਨਾਂ ਦਿਨਾਂ ਦੇ ਵਿੱਚ। ਪਰ ਹੁਣ ਇਹ ਬੰਦੇ ਤਾਂ ਵਪਾਰੀ ਹੈਗੇ, ਇਹ ਤਾਂ ਸੌਦਾ ਕਰਦੇ ਆ। ਹੁਣ ਸੌਦਾ ਦਾ ਰੌਲਾ ਇਹਨਾਂ ਦਾ, ਹੋਰ ਕੋਈ ਪਰਸਨਲ ਲੈਵਲ ਤੇ ਨਹੀਂ। ਸਾਰੇ ਬੰਦੇ ਬੇਨਾਮੀ ਠੇਕੇ ਚਲਾਉਂਦੇ ਆ, ਕੰਟਰੈਕਟਰਾਂ ਦੇ ਪਿੱਛੇ ਆ, ਸਾਰਾ ਪੈਟਰਨਾਈਜ਼ ਕਰਦੇ ਆ, ਆਪਦੇ ਸਿੱਧੇ ਬਿਜ਼ਨਸ ਨਹੀਂ, ਸਾਰਿਆਂ ਦੇ ਬਿਜ਼ਨਸ ਹੈਗੇ। ਤੇ ਉਹ ਇਸ ਕਰਕੇ ਇਹ ਜਿਹੜੀ politics ਚੇਂਜ ਹੋ ਗਈ, ਉਹ ਲੋਕਾਂ ਨੂੰ ਪਤਾ ਵੀ ਕਿਹਦਾ ਕੀ ਚੱਲ ਰਿਹਾ ਹੈਗਾ ਸਾਰਾ। ਤੇ ਇਸੇ ਕਰਕੇ ਲੋਕਾਂ ਨੇ ਛੱਡਿਆ। ਫਿਰ ਦੂਜੀ ਰਹਿੰਦੀ ਖੁੰਦੀ ਗੱਲ ਵੀ ਇਹਨਾਂ ਨੇ ਕੋਈ ਵੀ ਕੋਸ਼ਿਸ਼ ਨਹੀਂ ਕੀਤੀ, ਵਿੱਚੇ ਸ਼ਾਮਲ ਸੀ ਸੁਖਬੀਰ ਬਾਦਲ ਦੇ ਨਾਲ ਆਹ ਸਾਰਾ ਗਰੁੱਪ। ਜਦੋਂ ਇਹਨਾਂ ਨੇ ਮਾਫੀ ਦਿੱਤੀ ਹੈ ਸੌਦਾ ਸਾਧ ਨੂੰ, ਉਸ ਨੂੰ ਸਰਸੇ ਵਾਲੇ ਨੂੰ, ਦਿੱਤੀ ਹੈ, ਮਾਫੀ ਦਿੱਤੀ ਹੈ।
ਜੀ
ਫਿਰ ਉਹ ਇਹਨਾਂ ਦੇ ਸਾਹਮਣੇ sgpc ਨੇ ਕਿੰਨੇ ਕਰੋੜ ਕਿੰਨੇ ਲੱਖ ਰੁਪਇਆ ਲਾਇਆ, ਨੱਬੇ ਲੱਖ ਦੇ ਨੇੜੇ ਤੇੜ ਉਸ ਨੂੰ ਜਸਟੀਫਾਈ ਲਈ ਐਡ ਦਿੱਤੀਆਂ ਅਖਬਾਰਾਂ 'ਚ। ਉਹ ਅੱਛਾ, ਇਹਨਾਂ ਦੇ ਸਾਹਮਣੇ ਹੀ ਸਾਰਾ ਕੁਝ ਬਰਗਾੜੀ ਵਾ, ਬਰਗਾੜੀ ਦੇ ਕੀ ਸਟੈਂਡ ਹੈ? ਆਹ ਨੌ ਸਾਲ ਹੋ ਗਏ ਇਹਨਾਂ ਦਾ ਕੋਈ ਵੱਖਰਾ ਸਟੈਂਡ ਹੀ ਨਹੀਂ ਹੈ। ਜਿਹੜੇ ਹੁਣ ਨਿਕਲ ਕੇ ਗਏ ਆ, ਕਾਹਦੀ ਮਾਫੀ ਮੰਗਣਗੇ? ਤੁਸੀਂ ਉਦੋਂ ਬੈਠੇ ਸੀ ਪਾਵਰ ਦੇ ਲਾਲਚ 'ਚ ਵੀ ਸ਼ਾਇਦ ਹੁਣ ਸਾਨੂੰ ਪਾਵਰ ਮਿਲੂ, ਉਦੋਂ ਤਾਂ ਸਤਾਰਾਂ ਤੱਕ ਤਾਂ ਤੁਸੀਂ ਵਿੱਚ ਸੀ, ਸ਼ਾਮਲ ਸੀਗੇ, ਤੇ ਫੇਰ ਵੀ ਤੁਹਾਡੇ ਇਹ ਸੀ ਵੀ ਚਲੋ ਇਹਦੇ ਨਾਲ ਪਾਵਰ ਮਿਲਦੀ ਰਹੂਗੀ। ਕਿਸੇ ਵੀ ਸਟੈਂਡ ਉੱਤੇ, ਧਾਰਮਿਕ ਸਟੈਂਡ ਉੱਤੇ ਤੁਹਾਡਾ ਵੱਖਰਾ ਸਟੈਂਡ ਨਹੀਂ ਸੀ, ਨਾ ਵਡਾਲਾ ਕਨਕਲੇਵ ਵਾਲਿਆਂ ਦਾ ਜਿੱਥੇ ਵਡਾਲੇ ਇਕੱਠੇ ਹੋਏ ਆ, ਨਾ ਇਹਨਾਂ ਦਾ। ਇਸ ਕਰਕੇ ਇਹਨਾਂ ਦੀ ਅਕਾਲੀ ਦਲ ਨੂੰ ਬਚਾਉਣਾ ਕਿਸ ਲਈ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਇਸ ਗੱਲ ਦੀ। ਬਚਾਉਣਾ ਹੁੰਦਾ ਵੀ ਉਹ ਲੋਕਾਂ ਦੀ ਪਾਰਟੀ ਹੋਵੇ, ਲੋਕਾਂ ਲਈ ਕੰਮ ਕਰਦੀ ਆ, ਤੇ ਲੋਕ ਆਪ ਹੀ ਬਚਾ ਲੈਂਦੇ ਆ, ਰਿਜੈਕਟ ਹੀ ਨਹੀਂ ਕਰਦੇ। ਹੁਣ ਤੁਹਾਨੂੰ ਬਚਾਊ ਕੌਣ? ਵੀ ਇਸ ਕਰਕੇ ਇਹ ਨਹੀਂ ਹੈ ਵੀ ਤੁਹਾਡਾ ਕੋਈ ਅਕਾਲ ਤਖਤ ਤੇ ਜਾਓਗੇ ਬਚਾ ਲਓਗੇ। ਉਹ ਵੇਲੇ ਗਏ, ਅਕਾਲ ਤਖਤ ਦੀ ਵਰਤੋਂ ਜਿਸ ਤਰੀਕੇ ਨਾਲ ਕਰਦੇ ਰਹੇ ਆ, ਇਹ ਅਕਾਲ ਤਖਤ ਦੀ ਅਪੁਆਇੰਟਮੈਂਟ ਵੀ ਆਪਦੇ ਮੁਤਾਬਕ ਕਰਦੇ ਰਹੇ ਆ, ਕਰਦੇ ਆ, ਹੁਣ ਤੱਕ ਕਰਦੇ ਰਹੇ ਆ। ਤੇ ਇਹ ਇਹ ਦੇਖੀਏ ਤਾਂ ਅਸੀਂ ਸੁਖਬੀਰ ਬਾਦਲ ਤੇ ਵੀ ਉਹੋ ਜਿਹੇ ਦੋਸ਼ ਆ ਵੀ ਪੀਟੀਸੀ ਸਾਰਾ ਕੁਝ ਕਰਨ ਦੇ ਬਾਅਦ ਵੀ ਪੀਟੀਸੀ ਦੀ ਮੋਨੋਪੋਲੀ ਤੁਸੀਂ ਕਈ ਸਾਲਾਂ ਤੋਂ ਨਹੀਂ ਛੱਡੀ, ਦੋ ਦਹਾਕੇ ਹੋ ਗਏ, ਵੀਹ ਸਾਲ ਹੋ ਗਏ ਕਬਜ਼ਾ ਕਰੀ ਬੈਠੇ ਪੀਟੀਸੀ ਰਾਹੀਂ ਸਾਰੇ ਪੈਸੇ। ਇਹ ਸਾਰਾ ਕੁਝ ਜਿਹੜਾ ਤੁਸੀਂ ਕਰੀ ਬੈਠੇ ਹੋ, ਇਹ ਲੋਕਾਂ ਦੇ ਧਿਆਨ 'ਚ ਹੈ। ਲੋਕ ਠੀਕ ਹੈ, ਇੱਕ ਸੈਟਅਪ ਵਿੱਚ ਲੋਕ ਜਕੜੇ ਹੋਏ ਆ ਤੇ ਨਹੀਂ ਨਿਕਲ ਸਕਦੇ। ਬਾਦਲ ਅਕਾਲੀ ਦਲ ਉਸ ਵੇਲੇ ਸੱਤਾ 'ਚ ਆਇਆ ਸਤਾਨਵੇਂ ਦੇ ਵਿੱਚ, ਤੇ ਸਾਰੇ ਵਾਅਦਾ ਕਰਕੇ ਮੁੱਕਰ ਗਏ ਮੈਂ ਇਨਵੈਸਟੀਗੇਟ ਕਰਾਉਂਗਾ ਜਿਨ੍ਹਾਂ ਬੰਦਿਆਂ ਨੇ ਸਿੱਖਾਂ ਤੇ ਝੂਠੇ ਮੁਕਾਬਲੇ ਬਣਾਏ ਆ, ਨੌਜਵਾਨਾਂ ਦੇ ਸਿੱਖ ਜਾਂ ਧੱਕੇ ਕੀਤੇ ਆ ਜਾਂ ਪਰਿਵਾਰਾਂ ਨੂੰ ਤੰਗ ਕੀਤਾ। ਇਹ ਇਹ ਤਾਂ ਸਾਰੀ ਗੱਲ ਤੋਂ ਮੁੱਕਰ ਗਏ ਜੀ, ਛੱਡੋ ਜੀ। ਮਤਲਬ ਇਹ ਹੈ ਵੀ ਤੁਸੀਂ ਜਦੋਂ ਸਿੱਖ ਕੁੱਟੇ ਗਏ, ਮਾਰੇ, ਲਤਾੜੇ ਗਏ ਇੱਥੇ, ਉਹਨਾਂ ਨੂੰ ਸੈਂਟਰਲ ਫੋਰਸਸ ਨੇ ਰਗੜਤਾ ਇੱਥੇ, ਵਿੱਚੇ ਤੁਸੀਂ ਸ਼ਾਮਲ ਸੀਗੇ ਸਾਰੇ ਅੰਦਰੋਂ ਤਰੀਕੇ ਨਾਲ। ਫਿਰ ਤੁਸੀਂ ਉਹ ਜਿਹੜੀਆਂ ਇੱਕ ਤਰੀਕੇ ਨਾਲ ਕੁੱਟੇ ਮਾਰੇ ਲੋਕਾਂ ਦੇ, ਉਹਨਾਂ ਦੀਆਂ ਲਾਸ਼ਾਂ ਉੱਤੇ ਤੁਸੀਂ ਆਪਦੇ ਰਾਜ ਬਣਾ ਲਿਆ।
ਜੀ
ਇਹ ਆ ਸਾਰਾ ਕੁਛ, ਤੇ ਉਹ ਰਾਜ ਤੁਹਾਡਾ ਚੱਲੀ ਜਾਂਦਾ, ਚੱਲੀ ਗਿਆ, ਕੁਛ ਸਾਲ ਚੱਲਿਆ ਸੈਂਟਰ ਦੀ ਮਦਦ ਨਾਲ।
ਇਹ
ਹਾਂਜੀ, ਤੁਸੀਂ ਸਾਰੇ ਉਸ ਪਾਪ ਦੇ ਭਾਗੀ ਹੋ।
ਇਹ ਸਾਹਿਬ
ਹਾਂਜੀ,
ਜੀ, ਇਹ ਸਾਹਿਬ, ਇਹਦੇ ਵਿੱਚ ਆਪਣਾ ਸਮਾਂ ਵੀ ਸਮਾਪਤ ਹੋ ਰਿਹਾ ਤੇ ਮੇਰਾ ਆਖਰੀ ਸਵਾਲ ਹੈ, ਤੇ ਬਾਕੀ ਇਹਦੇ ਨਾਲ ਜੇ ਕੋਈ ਹੋਰ ਤੁਹਾਡੇ ਮਨ 'ਚ ਕੋਈ ਗੱਲ ਹੋਵੇ ਜਿਹੜਾ ਮੈਂ ਸਵਾਲ ਨਾ ਤੁਹਾਨੂੰ ਪੁੱਛ ਸਕਿਆ ਹੋਵਾਂ, ਉਹ ਵੀ ਤੁਸੀਂ ਨਾਲ ਹੀ ਜੋੜ ਲੈਣੀ, ਕਿ ਸੁਖਬੀਰ ਬਾਦਲ ਦਾ ਭਵਿੱਖ ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ, ਇਹ ਮੰਥਨ ਬਹੁਤ ਵਧੀਆ ਹੋ ਰਿਹਾ ਸਾਰਾ, ਸਭ ਕੁਝ ਸਭ ਨੂੰ ਇਹ ਸਾਹਮਣੇ ਸਾਰਾ ਹੀਜ ਪਿਆ ਸਭ ਦੇ ਸਾਹਮਣੇ ਆ ਰਿਹਾ, ਲੋਕਾਂ ਦੇ ਸਾਹਮਣੇ। ਇਹਦੇ ਚੋਂ ਇਸ ਸਾਰੇ ਮੰਥਨ ਦੇ ਵਿੱਚੋਂ ਕੋਈ ਚੰਗਾ ਬੰਦਾ, ਕੋਈ ਰੀਜਨਲ ਪਾਰਟੀ ਵਾਲਾ, ਕੋਈ ਚੰਗੇ ਚੰਗੇ ਚਿਹਰੇ ਵਾਲਾ, ਚੰਗੇ ਅਮਲ ਵਾਲਾ ਬੰਦਾ ਆ ਜਾਊਗਾ ਤਾਂ ਉਹ ਲੀਡਰ ਬਣ ਜਾਊਗਾ, ਤੇ ਨਹੀਂ ਆਪਸ ਵਿੱਚ ਲੜੀ ਜਾਣਗੇ। ਫਿਲਹਾਲ ਤਾਂ ਇਹਨਾਂ ਦੋਨਾਂ ਦਾ ਦੋਨਾਂ ਦਾ ਕੋਈ ਭਵਿੱਖ ਨਹੀਂ ਦਿਖਦਾ ਫਿਲਹਾਲ ਦੋਨਾਂ ਦਾ ਹੀ। ਇਸ ਕਰਕੇ ਦੇਖਦੇ ਹਾਂ ਇਹਦੇ ਚੋਂ ਕੀ ਨਿਕਲਦਾ। ਤੇ ਪਰ ਇਸ ਇਹ ਸਾਰੀ ਐਕਸਰਸਾਈਜ਼ ਚੋਂ, ਸਾਰੀ ਕਸਰਤ ਚੋਂ ਨਿਕਲੇਗਾ ਜ਼ਰੂਰ ਕੁਛ ਨਾ ਕੁਛ। ਤੇ ਇਹ ਉਂਝ ਬੈਠੇ ਸੀ ਉੱਤੇ, ਕਿਸੇ ਨੂੰ ਇਹ ਪਾਰਟੀ ਦੀ ਆਉਣ ਨਹੀਂ ਦਿੰਦੇ ਨਵੀਂ ਲੀਡਰਸ਼ਿਪ, ਹੁਣ ਕੋਈ ਨਾ ਕੋਈ ਇਹਦੇ ਵਿੱਚੋਂ ਨਵੀਂ ਲੀਡਰਸ਼ਿਪ ਨਿਕਲੇਗੀ। ਹਾਂਜੀ,
ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ ਤੇ ਸਿੱਧੂ ਸਾਹਿਬ ਦੀ ਰਾਏ ਹੈ ਕਿ ਜਿਹੜਾ ਇਹ ਮੰਥਨ ਸ਼ੁਰੂ ਹੋਇਆ, ਇਹਦੇ 'ਚ ਜ਼ਰੂਰ ਕੋਈ ਨਵੀਂ ਅਕਾਲੀ ਲੀਡਰਸ਼ਿਪ ਵੀ ਉੱਭਰੇਗੀ ਤੇ ਜਿਸ ਤਰ੍ਹਾਂ Shiromani ਅਕਾਲੀ ਦਲ ਦਾ ਸਾਰਾ ਜਿਹੜਾ ਹੀਜ ਪਿਆਜ ਹੈ ਉਹ ਲੋਕਾਂ ਦੇ ਸਾਹਮਣੇ ਆ ਗਿਆ, ਨੰਗਾ ਹੋ ਗਿਆ, ਤੇ ਇਹਦੇ ਤੋਂ ਜ਼ਰੂਰ ਕੋਈ ਸਹੀ ਦਿਸ਼ਾ ਵਿੱਚ ਗੱਲ ਅੱਗੇ ਤੁਰਨ 'ਚ ਮਦਦ ਮਿਲੇਗੀ। ਸਿੱਧੂ ਸਾਹਿਬ ਦੀ ਇਹ ਰਾਏ ਹੈ। ਇੱਥੇ ਹੀ ਅਸੀਂ ਆਪਣੀ ਗੱਲ ਨੂੰ ਸਮਾਪਤ ਕਰਦੇ ਹਾਂ ਤੇ ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।